ਇਸ ਤਰ੍ਹਾਂ ਹੈ ਕਿ ਅੱਜ ਇੰਸਪੈਕਟਰ ਗੁਰਚਰਨ ਸਿੰਘ, ਐਸਐਚਓ ਸਦਰ ਪੱਟੀ, ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤ ਮੰਗਾਲਾ ਤੋਂ ਗਜਲ ਪਿੰਡ ਨੂੰ ਡਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰ ਰਕਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਅੱਗੋਂ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ।
ਨਹੀਂ, ਕਲੀਅਰ ਨਹੀਂ ਆਉਂਦੀ।
ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ। ਉਹਨਾਂ ਨੇ ਰੁਕਣ ਦੀ ਬਜਾਏ ਇੱਕਦਮ ਜਿਹੜਾ ਹੈ ਡਰੇਨ ਦੇ ਰਸਤਾ ਹੈ, ਕੱਚਾ ਰਸਤਾ, ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅੱਗੋਂ ਇਹਨਾਂ ਨੇ ਭੱਜ- ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੀ ਹੈ ਪੁਲਿਸ ਪਾਰਟੀ ਦੇ, ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਹੈ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਹੈ, ਇੱਕ ਜਿਹੜਾ ਉਹ ਹਵਾਈ ਹਵਾ 'ਚ ਹੋਇਆ ਫਾਇਰ। ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕਰ ਕੀਤੀ ਹੈ, ਜਿਹਦੇ ਵਿੱਚ ਇੱਕ ਅਕਿਊਜ਼ਡ ਲਵਪ੍ਰੀਤ ਸਿੰਘ ਵਾਸੀ ਵਲਟੋਹੇ ਦਾ ਹੈ, ਉਹਦੇ ਲੱਤ 'ਤੇ ਗੋਲੀ ਲੱਗੀ ਹੈ ਔਰ ਦੂਸਰਾ ਅਕਿਊਜ਼ਡ ਵੀ ਲਵਪ੍ਰੀਤ ਸਿੰਘ ਹੀ ਆ, ਜੋ ਕਿ ਲੋਕਾ ਪਿੰਡ ਹੈ ਮੱਲਾਂ ਵਾਲੇ ਥਾਣੇ ਦਾ, ਉਹਦੇ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜਿਹੜਾ ਲੈ ਕੇ ਗਏ ਹਾਂ ਅਸੀਂ।
ਤੇ
ਸਰ, ਕਿੰਨੇ ਨੌਜਵਾਨ?
ਇਨ ਇਹ- ਹਾਂਜੀ।
ਕਿੰਨੇ ਬੰਦੇ ਫੜੇ ਜੀ?
ਇਹ ਟੋਟਲ ਤਿੰਨ ਜਾਣੇ ਸੀ। ਥਰਡ ਪਰਸਨ ਜਿਹੜਾ ਸੀ ਉਹ ਮਹਿਕਦੀਪ ਸਿੰਘ ਸੀ, ਉਹ ਵੀ ਉਹ ਠੱਠੇ ਪਿੰਡ ਦਾ ਸੀ।
ਸਰ, ਬਰਾਮਦਗੀ ਕੀ ਹੋਈ ਜੀ?
ਬਰਾਮਦਗੀ ਇੱਕ ਇਹਨਾਂ ਕੋ ਰਿਵਾਲਵਰ ਹੈ ਬੱਤੀ ਬੋਰ ਦਾ, ਕੰਟਰੀ ਮੇਡ ਦੇਸੀ ਪਿਸਟਲ ਦੇਸੀ ਆ, ਉਹ ਰਿਕਵਰ ਹੋਇਆ ਹੈ। ਤੇ ਨਾਲ ਦੋ ਖੋਲ ਆ ਔਰ ਚਾਰ ਰੌਂਦ ਬਰਾਮਦ ਹੋਏ ਆ।
ਅ,
ਕਿ ਕਿਸ ਗਰੋਹ ਨਾਲ ਸਰ ਸੰਬੰਧ ਹੈ?
ਕਿਸ ਗਰੋਹ ਨਾਲ ਸੰਬੰਧਿਤ ਬੰਦੇ ਆ ਜੀ ਇਹ?
ਇਹ ਬੇਸਿਕਲੀ ਜਿਹੜੀ ਹੈ, ਜਿਹੜਾ ਪ੍ਰਭ ਦਾਸੂਵਾਲ ਉਸ ਗਰੋਹ ਦੇ ਮੈਂਬਰ ਹੈ ਜਿਹੜਾ ਆ, ਉਹਦੇ ਕਹਿਣ ਤੇ ਹੀ ਇਹ ਸਾਰਾ ਕਾਰਵਾਈ ਕਰਦੇ ਆ। ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਦੇ ਘਰਾਂ ਦੇ ਫਾਇਰ ਕਰ ਦਿੰਦੇ ਆ, ਫਿਰ ਉਹਨਾਂ ਤੋਂ ਫਿਰੌਤੀਆਂ ਦੀ ਡਿਮਾਂਡ ਕਰਦੇ ਆ।
ਸਰ, ਕੋਈ ਪਤਾ ਚੱਲਿਆ ਕਿ ਕੋਈ ਇਹਨਾਂ ਦੇ ਮੁਕੱਦਮੇ ਪਹਿਲਾਂ ਵੀ ਦਰਜ ਹੋਰ ਕੁਛ?
ਆ, ਉਹ ਹੈ ਇੱਕ ਲਵ ਤੇ ਪਰਚੇ ਦਰਜ ਆ, ਦੋ ਪਰਚੇ ਦਰਜ ਆ। ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਪਤਾ ਲੱਗ ਜੂਗਾ।
ਠੀਕ ਹੈ, ਫਿਲਹਾਲ ਕੀ ਕਾਰਵਾਈ ਕੀਤੀ ਗਈ ਜੀ?
ਫਿਲਹਾਲ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤਾ ਹੈ, ਉਹਦੇ ਸਬੰਧ ਚ ਮੁਕੱਦਮਾ ਦਰਜ ਕਰਕੇ।